3 ਸਾਲ ਇਸ ਪਾਰਟੀ ਦੇ ਪਿੱਛੇ ਫਿਰੇ, ਪਰ ਜਦ ਹੌਲੀ ਹੌਲੀ ਸਾਨੂੰ ਇਸ ਪਾਰਟੀ ਦੀ ਹਕੀਕਤ, ਅਸਲੀਅਤ ਪਤਾ ਲੱਗੀ 2017 ਚ, ਜਦੋਂ ਮੈਂ ਇਲੈਕਸ਼ਨ ਵੀ ਲੜਨਾ ਚਾਹਿਆ, ਇੱਥੋਂ ਟਿਕਟ ਵੀ ਮੰਗੀ, ਪਰ ਮੈਨੂੰ ਕਹਿਣ ਲੱਗੇ ਵੀ ਤੁਸੀਂ ਚਮਕੌਰ ਸਾਹਿਬ ਤੋਂ ਟਿਕਟ ਲੈ ਲਓ ਜੀ, ਫੰਡਿੰਗ ਦੱਸੋ ਕਿੰਨੀ ਦਿੰਦੇ ਆ। ਸਾਡੀ ਤਿੰਨ ਚਾਰ ਬੰਦਿਆਂ ਦੀ ਬੋਲੀ ਕਰਾ ਲਈ। ਮੈਂ 15 ਲੱਖ ਕਿਹਾ, ਤਰਸੇਮ ਗੰਧੋ ਨੇ 5 ਲੱਖ ਕਿਹਾ, 35 ਲੱਖ ਰੁਪਏ 'ਚ ਟਿਕਟ ਸ਼ਾਇਦ ਚਰਨਜੀਤ ਚੰਨੀ ਨੇ ਕਿਸੇ ਨੇ ਹੋਰ ਨੇ ਲੈ ਲਈ ਸੀ। ਉਹਦੀ ਬੋਲੀ ਹੋਈ ਟਿਕਟ ਦੀ। ਬਕਾਇਦਾ ਮੇਰੇ ਕੋਲ ਮੰਗ ਪੱਤਰ ਪਿਆ 100 ਪੇਜ ਦਾ, ਜਿਹੜਾ ਮੈਂ ਕੇਜਰੀਵਾਲ ਜੀ ਨੂੰ ਭੇਜਿਆ ਸੀ, ਉਹਦਾ ਸਕੈਨ ਕਰਿਆ। ਹੀ ਮਹੀਨੇ ਹੋ ਗਏ, ਵਿਧਾਨ ਸਭਾ 'ਚ ਐਲਾਨ ਹੋ ਜਾਂਦਾ ਹੈ। ਸਾਡਾ ਐਮਐਲਏ ਉਹੀ ਆਮ ਆਦਮੀ ਪਾਰਟੀ ਦਾ ਸਾਡਾ ਐਮਐਲਏ ਜਿਹੜਾ ਅੰਮ੍ਰਿਤ ਰਤਨ ਜੀ, ਉਹਨੇ ਆਵਾਜ਼ ਚੱਕੀ ਹੈ। ਉਹ ਵੀ ਆਮ ਆਦਮੀ ਪਾਰਟੀ 'ਚ, ਅਸੀਂ ਐਮਐਲਏ ਨੂੰ ਮਾੜਾ ਨਹੀਂ ਕਹਿੰਦੇ, ਜਿਹਨੇ ਸਾਡਾ ਕੁਐਸਚਨ ਲਵਾ ਕੇ ਉੱਥੇ ਸਾਡੀ ਆਵਾਜ਼ ਚੱਕੀ ਹੈ। ਪਰ ਲੇਕਿਨ ਅੱਜ ਤੱਕ ਨਾ ਕੋਈ ਨੋਟੀਫਿਕੇਸ਼ਨ ਹੋਇਆ, ਨਾ ਕੋਈ ਫੜਿਆ, ਨਾ ਕੋਈ ਐਫਆਈਆਰ ਦਰਜ ਹੋਈ। ਸਿਰਫ ਦਾ ਸਿਰਫ ਇਹ ਖਾਨਾ ਪੂਰਤੀ ਵਾਸਤੇ ਹੈ, ਲੋਕ ਸਭਾ ਦਾ ਇਲੈਕਸ਼ਨ ਹੈ, ਇਹ ਲੋਕਾਂ ਨੂੰ ਭੁਲਾਉਣੇ ਵਾਸਤੇ, ਟਿਕਾਣੇ ਵਾਸਤੇ ਇਹ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ। ਅੱਜ ਤੁਹਾਨੂੰ ਚੈੱਕ ਦੁਆਰਾ ਜਿਹੜੀ ਰਿਸ਼ਵਤ ਦੀ, ਜਿਹੜੀ ਸੈਕਟਰ 70 ਦਾ ਪੁਲਿਸ ਜਿਹੜੀ ਹੈ ਚੈੱਕ ਦੁਆਰਾ ਰਿਸ਼ਵਤ ਲੈਂਦੀ ਹੈ, ਚੈੱਕ ਦੁਆਰਾ 1,60,000 ਰੁਪਏ ਦੇ ਬਦਲੇ 5 ਲੱਖ ਵੀ ਵਾਪਸ ਕਰ ਦਿੰਦੀ ਹੈ, ਕੇਸ ਉੱਥੇ ਦਾ ਉੱਥੇ ਹੈ। ਹਾਲਾਂਕਿ ਬਹੁਤ ਹੀ ਦੁੱਖ ਦੀ ਗੱਲ ਹੈ, ਜਿਹੜਾ ਕੰਪਲੇਟਡ ਹੈ ਉਹਦੇ 'ਚ ਵੀ ਸਬ ਇੰਸਪੈਕਟਰ ਇੱਕ ਰਣਜੀਤ ਸਿੰਘ ਹੈ ਖੰਨੇ ਤੋਂ, ਜਿਹੜਾ ਕੰਪਲੇਟਡ ਹੈ, ਦੂਜੇ ਪਾਸੇ ਪੁਲਿਸ ਹੈਗੀ। ਤੇ ਜੇ ਬੰਦੇ ਨੂੰ ਚੋਰ ਨੂੰ ਸਾਧ, ਸਾਧ ਨੂੰ ਚੋਰ ਬਣਾਉਣਾ ਇਹਨਾਂ ਨੂੰ ਕੋਈ ਬਹੁਤੀ ਬੜੀ ਕਹਾਣੀ ਨਹੀਂ, ਪੁਲਿਸ ਬਣਾ ਸਕਦੀ ਹੈ। ਤੇ ਸਾਡੇ ਕੋਲ ਇਹੀ ਤੁਹਾਡੇ ਚੈਨਲ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ, 30,000 ਦੀ ਜਾਂ 20 ਦੀ, 25 ਦੀ ਗੱਲ ਨਹੀਂ, ਗੱਲ ਇਹ ਹੈ ਵੀ ਜਿਹੜੀ ਸਾਡੀ ਆਵਾਜ਼ ਹੈ ਉਹ ਤਕਰੀਬਨ ਪੁਲਿਸ ਦੇ ਖਿਲਾਫ ਹੋਏ, ਸਰਕਾਰ ਦੇ ਖਿਲਾਫ ਹੋਏ, ਤੁਹਾਡੇ ਰਾਹੀਂ ਅਸੀਂ ਦੱਸਦੇ ਹਾਂ।
ਪਰ ਇਹ ਆ ਵੀ ਰਜਿੰਦਰ ਸਿੰਘ ਤੱਗੜ ਦਾ ਤਾਂ ਕੋਈ ਯੋਗਦਾਨ ਲੈਣ ਦੇਣ ਹੈ ਨਹੀਂ।
ਕੋਈ ਯੋਗਦਾਨ ਨਹੀਂ।
ਧਰਨੇ ਨੂੰ ਦਿੱਤੇ ਜੇ ਦਿੱਤੇ ਹੋਣ।
ਮੇਰੀ ਵੀ ਇੱਕ ਸਟੋਰੀ ਚਲਾਈ ਹੈ, ਮੈਂ ਉਹਦੇ ਘਰੇ ਗਿਆ, ਮੇਰੀ ਵੀ ਇੱਕ ਸਟੋਰੀ ਚਲਾਈ ਹੈ ਰਕੇਸ਼।
ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਮਾਮਲੇ ਦੇ ਵਿੱਚ ਇੱਕ ਪੱਤਰਕਾਰ ਨੂੰ ਗ੍ਰਿਫਤਾਰ ਕੀਤਾ ਹੈ, ਇੱਕ ਬਰਖਾਸਤ ਏਆਈਜੀ ਮਾਲਵਿੰਦਰ ਸਿੰਘ ਸਿੱਧੂ ਨੂੰ ਕਿ 30,000 ਰੁਪਏ ਉਹਨਾਂ ਨੂੰ ਦਿੱਤਾ ਹੈ। ਕਿਹਨੇ ਪੈਸਾ ਲਿਆ, ਕੀ ਪੈਸਾ ਲੈਣ ਦਾ ਕੇਸ ਬਣਦਾ, ਇਹਦੇ ਬਾਰੇ ਜਾਣਕਾਰੀ ਦਿਓ।
ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਸਾਡੇ ਵੱਖ-ਵੱਖ ਘਰਾਂ 'ਚ ਬੈਠੇ, ਪੰਜਾਬ 'ਚ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਰੋਤੇ ਵੀਰ, ਭੈਣਾਂ ਤੇ ਵੀਰ, ਜਥੇਬੰਦੀਆਂ ਤੇ ਤੁਹਾਡੇ ਚੈਨਲ ਦਾ ਇੱਕ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਕਿ ਤੁਸੀਂ ਹਰ ਵੇਲੇ ਜਦੋਂ ਵੀ ਦੱਬੀ ਕੁਚਲੀ ਲੋਕਾਂ ਦੀ ਆਵਾਜ਼, ਪਛੜੇ ਲੋਕਾਂ ਦੀ ਆਵਾਜ਼, ਜਿਹਦਾ ਧੱਕਾਸ਼ਾਹੀ ਹੁੰਦੀ ਹੋਵੇ, ਉਹਨਾਂ ਦੀ ਆਵਾਜ਼ ਨੂੰ ਘਰ ਘਰ ਪਹੁੰਚਾਉਣ ਤੱਕ, ਸਰਕਾਰਾਂ ਤੱਕ ਪਹੁੰਚਾਉਣ ਤੱਕ ਕੰਮ ਕਰਦੇ ਨੇ। ਤੇ ਗੱਲ ਜਿਹੜੀ ਤੁਸੀਂ ਕਰੀ ਹੈ, ਅਸੀਂ ਅੱਜ ਜਿਹੜਾ ਐਸਸੀਬੀਸੀ ਮਹਾਪੰਚਾਇਤ ਵੱਲੋਂ ਇੱਕ ਫੇਜ਼ 7 ਦੀਆਂ ਚਾਰ ਲਾਈਟਾਂ ਕੋਲੇ ਧਰਨਾ ਚੱਲ ਰਿਹਾ ਪਿਛਲੇ 4 ਮਹੀਨੇ ਤੋਂ। 21 ਦਸੰਬਰ ਨੂੰ ਧਰਨਾ ਲਾਇਆ ਸੀ। ਇਸ ਤੋਂ ਪਹਿਲਾਂ 4 ਮਹੀਨੇ ਧਰਨਾ ਜਿਹੜਾ ਹੈ ਪਹਿਲੇ ਫੇਸ ਰਿਹਾ, ਜਿਹਦਾ ਦੀ ਅਗਵਾਈ ਪ੍ਰੋਫੈਸਰ ਹਰਨੇਕ ਸਿੰਘ ਕਰ ਰਿਹਾ ਸੀ। ਉਸ ਧਰਨੇ 'ਚ ਤਾਂ ਮੈਂ ਦੋ ਚਾਰ ਵਾਰੀ ਜਾਣ ਦਾ ਮੈਨੂੰ ਘੱਟ ਸਮਾਂ ਮਿਲਿਆ ਗਿਆ, ਪਰ ਲੇਕਿਨ ਜਦੋਂ 21 ਦਸੰਬਰ ਤੋਂ ਇੱਥੇ ਧਰਨਾ ਲੱਗਿਆ, ਇੱਥੇ ਮੇਰੀ ਤਕਰੀਬਨ ਰੋਜ਼ ਦੀ ਹਾਜ਼ਰੀ ਹੈ। ਤੇ ਗੱਲ ਜਿਹੜੀ 30,000 ਦੀ ਵਾਰ-ਵਾਰ ਏਆਈਜੀ ਮਲਵਿੰਦਰ ਸਿੰਘ ਦੀ ਗੱਲ ਕਰ ਲਈਓ, ਬਲਵੀਰ ਸਿੰਘ ਆਲਮਪੁਰ ਦੀ ਗੱਲ ਕਰ ਲਓ, ਸਾਡਾ ਜਿਹੜਾ ਇੱਕ ਫਰੰਟ ਹੈ, ਜਿਹੜੀਆਂ ਸਾਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਧਰਨਾ ਲਾਇਆ, ਮੇਰਾ ਫਰੰਟ ਹੈ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ, ਜਿਨ੍ਹਾਂ ਦਾ ਮੈਨੂੰ ਪ੍ਰਧਾਨ ਬਣਾਇਆ ਤੇ ਹੋਰ ਸਾਰੇ ਸਾਡੇ ਸੰਗੀ ਸਾਥੀ ਸਹਿਯੋਗੀ ਹੈ। ਜਦੋਂ ਵੀ ਕਿਤੇ ਵੀ ਜ਼ਿਲ੍ਹੇ 'ਚ ਕੋਈ ਧੱਕਾਸ਼ਾਹੀ ਹੁੰਦੀ ਹੈ, ਚਾਹੇ ਪੁਲਿਸ ਪ੍ਰਸ਼ਾਸਨ ਕਰੇ ਜਾਂ ਸਿਵਲ ਪ੍ਰਸ਼ਾਸਨ ਕਰੇ ਜਾਂ ਕੋਈ ਪੋਲੀਟੀਕਲ ਬੰਦਾ ਕਰੇ, ਉਹ ਬਹੁਤ ਸਾਰੀਆਂ ਅਨੇਕਾਂ ਉਦਾਹਰਨਾਂ ਆਪਣੇ ਕੋਲੇ ਨੇ, ਉਹਨਾਂ ਦੇ ਹੱਕ 'ਚ ਖੜ੍ਹਦੇ, ਪਰ ਮੈਂ ਕਰਪਸ਼ਨ ਕਰਨ ਵਾਲੇ ਦੇ ਹੱਕ 'ਚ ਨਹੀਂ ਖੜ੍ਹਦਾ ਵੀ ਕਰਪਸ਼ਨ ਹੋ ਰਹੀ ਹੈ।
ਗੱਲ ਰਹੀ 30,000 ਦੀ, 20 ਦੀ, 25 ਦੀ, ਵੀ ਜਿਵੇਂ ਵੀ ਕੋਈ ਮੂਵਮੈਂਟ ਚੱਲਦੀ ਹੈ, ਧਰਨਾ ਸਾਡਾ ਇੱਥੇ ਲੱਗਿਆ ਤੇ ਸਾਨੂੰ ਕਈ ਵਾਰੀ ਇੱਥੇ ਇਹਨਾਂ ਨੇ ਪਰਚੀਆਂ ਜਿਹੜੇ ਸਾਡੇ ਕੈਸ਼ੀਅਰ ਮੁੰਡੇ ਦੋ ਤਿੰਨ ਬਣਾਏ ਹੋਏ ਹੈ, ਉਹਨਾਂ ਨੇ ਕੋਈ 500 ਦਿੰਦਾ, ਕੋਈ 700 ਦਿੰਦਾ, ਉਹਦੀ ਪਰਚੀ ਰਸੀਦ ਵਗੈਰਾ ਅਸੀਂ ਦੇ ਦਿੰਦੇ ਹਾਂ।
ਓਕੇ।
ਲਿਓ ਜੀ ਲੈ ਜਾਓ, ਜਿਹੜੀ ਚਾਹ ਪੱਤੀ ਮਿੱਠਾ, ਕੋਈ ਬੰਦਾ ਆ ਗਿਆ ਇੱਥੇ, ਕਿਸੇ ਪੋਲੀਟੀਕਲ ਕਿਸੇ ਸਿਆਸੀ ਬੰਦੇ ਦਾ ਕੰਮ ਥੋੜ੍ਹੀ ਹੈ ਜਾਂ ਕਿਸੇ ਪਾਰਟੀ ਦਾ ਨਹੀਂ, ਅਸੀਂ ਸਮਾਜ ਦੀ ਲੜਾਈ ਲੜ ਰਹੇ ਨੇ। ਸਮਾਜ ਦੀ ਲੜਾਈ ਲੜਨ ਲਈ ਹਰ ਇੱਕ ਬੰਦਿਆਂ ਨੂੰ ਚਾਹ ਆਉਂਦੀ ਹੈ, ਪਾਣੀ ਆਉਂਦੀ, ਰੋਟੀ ਆਉਂਦਾ, ਸਾਰਾ ਕੁਛ ਇਹ ਪਬਲਿਕ ਦੇ ਸਿਰ 'ਤੇ ਹੀ ਖਰਚਾ ਚੱਲਦਾ। ਜਿਵੇਂ ਗੱਲ ਕਰ ਲਈਏ, 1.5 ਸਾਲ ਜਿਹੜਾ ਹੈ ਕਿਸਾਨੀ ਅੰਦੋਲਨ ਦਿੱਲੀ 'ਚ ਚੱਲਿਆ, ਉਹਦੀ ਮੈਨੂੰ ਲੱਗਦੀ ਕਰੋੜਾਂ ਰੁਪਈਏ ਡੋਨੇਸ਼ਨ ਆਈ ਹੈ, ਕਰੋੜਾਂ ਰੁਪਈਆ ਦਿੱਤਾ ਲੋਕਾਂ ਨੇ। ਉੱਥੇ ਸਾਥ ਜਾ ਕੇ ਸੰਗਤਾਂ ਚਾਹ ਵੀ ਪੀਂਦੀਆਂ ਰਹੀਆਂ, ਦੁੱਧ ਵੀ ਪੀਂਦੇ ਰਹੀਆਂ, ਰੋਟੀ ਵੀ ਖਾਈ ਅਤੇ ਤੇਲ ਵੀ ਉਹਨਾਂ ਨੇ ਫੂਕਿਆ ਤਾਂ ਕਿ ਲੋਕਾਂ ਦੀ ਲੜਾਈ ਵਾਸਤੇ। ਗੱਲ ਕਰੀਏ ਹੁਣ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਬਹੁਤ ਸਾਰੀਆਂ ਉਦਾਹਰਨਾਂ ਨੇ, ਜਿਵੇਂ ਜੋੜਿਆ ਜਾਂਦਾ ਕਿਸੇ ਚੀਜ਼ ਨੂੰ, ਜੋੜ ਕੇ ਉਹਨੂੰ ਬੰਦੇ ਨੂੰ ਦੋਸ਼ੀ ਦਿਖਾਉਣਾ ਜਾਂ ਦੋਸ਼ੀ ਨੂੰ ਚੋਰ ਨੂੰ ਨਿਰਦੋਸ਼ ਸਾਬਤ ਕਰ ਦੇਣਾ। ਮੇਰੇ ਕੋਲ ਅਜਿਹੇ ਅਨੇਕਾਂ ਕੇਸ ਨੇ। ਜਿਵੇਂ ਗੱਲ ਕਰ ਲਈਏ ਅੱਜ ਤੁਹਾਨੂੰ ਚੈੱਕ ਦੁਆਰਾ ਜਿਹੜੀ ਰਿਸ਼ਵਤ ਦੀ, ਜਿਹੜੀ ਸੈਕਟਰ 70 ਪੁਲਿਸ ਜਿਹੜੀ ਹੈ ਚੈੱਕ ਦੁਆਰਾ ਰਿਸ਼ਵਤ ਲੈਂਦੀ ਹੈ, ਚੈੱਕ ਦੁਆਰਾ 1,60,000 ਰੁਪਏ ਦੇ ਬਦਲੇ 5 ਲੱਖ ਵੀ ਵਾਪਸ ਕਰ ਦਿੰਦੀ ਹੈ, ਕੇਸ ਉੱਥੇ ਦਾ ਉੱਥੇ ਹੈ। ਹਾਲਾਂਕਿ ਬਹੁਤ ਹੀ ਦੁੱਖ ਦੀ ਗੱਲ ਹੈ, ਜਿਹੜਾ ਕੰਪਲੇਟਡ ਹੈ ਉਹਦੇ 'ਚ ਵੀ ਸਬ ਇੰਸਪੈਕਟਰ ਇੱਕ ਰਣਜੀਤ ਸਿੰਘ ਹੈ ਖੰਨੇ ਤੋਂ, ਜਿਹੜਾ ਕੰਪਲੇਟਡ ਹੈ, ਦੂਜੇ ਪਾਸੇ ਪੁਲਿਸ ਹੈਗੀ। ਅਤੇ ਜੇ ਬੰਦੇ ਨੂੰ ਚੋਰ ਨੂੰ ਸਾਧ, ਸਾਧ ਨੂੰ ਚੋਰ ਬਣਾਉਣਾ, ਇਹਨਾਂ ਨੂੰ ਕੋਈ ਬਹੁਤੀ ਬੜੀ ਕਹਾਣੀ ਨਹੀਂ, ਪੁਲਿਸ ਬਣਾ ਸਕਦੀ ਹੈ। ਅਤੇ ਸਾਡੇ ਕੋਲ ਇਹੀ ਤੁਹਾਡੇ ਚੈਨਲ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ, 30,000 ਦੀ ਜਾਂ 20 ਦੀ 25 ਦੀ ਗੱਲ ਨਹੀਂ, ਗੱਲ ਇਹ ਹੈ ਵੀ ਜਿਹੜੀ ਸਾਡੀ ਆਵਾਜ਼ ਹੈ ਉਹ ਤਕਰੀਬਨ ਪੁਲਿਸ ਦੇ ਖਿਲਾਫ ਹੋਏ, ਸਰਕਾਰ ਦੇ ਖਿਲਾਫ ਹੋਏ, ਤੁਹਾਡੇ ਰਾਹੀਂ ਅਸੀਂ ਦੱਸਦੇ ਹਾਂ।
ਪਰ ਇਹ ਆ ਵੀ ਰਜਿੰਦਰ ਸਿੰਘ ਤੱਗੜ ਦਾ ਤਾਂ ਕੋਈ ਯੋਗਦਾਨ ਲੈਣ ਦੇਣ ਹੈ ਨਹੀਂ, ਧਰਨੇ ਕਾਰਨ ਨੂੰ ਦਿੱਤੇ ਜੇ ਦਿੱਤੇ ਹੋਣ।
ਕੋਈ ਯੋਗਦਾਨ ਨਹੀਂ। ਮੇਰੀ ਵੀ ਇੱਕ ਸਟੋਰੀ ਚਲਾਈ ਹੈ, ਮੈਂ ਉਹਦੇ ਘਰੇ ਗਿਆ, ਮੇਰੀ ਵੀ ਇੱਕ ਸਟੋਰੀ ਚਲਾਈ ਹੈ। ਰਕੇਸ਼ ਕੁਮਾਰ ASI ਨੇ ਜਿਹੜੀ ਬਿਆਨ ਗਾਇਬ ਕਰ ਦਿੰਦਾ, ਦਿੱਲੀ ਤੋਂ ਆਰਡਰ ਹੋ ਜਾਂਦੇ, ਪੰਜਾਬ ਦੇ ਕਮਿਸ਼ਨ ਦੇ ਐਸੀ ਦੇ ਆਰਡਰ ਹੋ ਜਾਂਦੇ, ਉਹਨੂੰ ਪੁਲਿਸ ਮੰਨਦੀ ਨਹੀਂ ਹੈ, ਨਾ ਹੀ ਲਾਗੂ ਕਰਦੀ ਹੈ। ਉਹ ਮੇਰੀ ਵੀ ਖੁਦ ਸਟੋਰੀ ਚਲਾਈ ਹੈ, ਮੇਰੇ 'ਤੇ ਸਾਰੇ ਡਾਕੂਮੈਂਟ ਲਏ ਹੈ। ਉਸ ਬੰਦੇ ਨੇ ਮੇਰੇ 'ਤੇ ਕੋਈ ਚੁਆਨੀ ਨਹੀਂ, ਦੁਆਨੀ ਨਹੀਂ, ਪੰਜੀ ਨਹੀਂ ਮੰਗੀ, ਸਮਾਂ ਚਾਹ ਪਾਣੀ ਵੀ ਆਪਣੇ ਪੱਲੇ ਤੋਂ ਨਾ ਪਿਲਾਇਆ ਮੈਨੂੰ। ਮੈਂ ਇਹ ਗੱਲ ਕਰਦਾ, ਉਹਨੇ ਸੱਚਾਈ ਦਿਖਾਉਣ ਵਾਸਤੇ ਜਦੋਂ ਵੀ ਕੋਈ ਬੋਲਦਾ, ਜਿਵੇਂ ਮੁਰਗੇ ਨੂੰ ਆਪਣੀ ਗਰਦਨ ਕਟਾਣੀ ਪੈਂਦੀ ਹੈ ਬੋਲਣ ਵਾਲੇ ਨੂੰ,
ਪਰ ਰਜਿੰਦਰ ਤੱਗੜ ਬਾਰੇ ਇੱਕ ਇਹ ਪ੍ਰਚਾਰ ਕਰਤਾ ਪੁਲਿਸ ਨੇ ਕਿ ਪੁਲਿਸ 'ਤੇ ਦਬਾਅ ਪਾਉਂਦਾ ਸੀ, ਬੰਦਾ ਖਤਰਨਾਕ ਆ, ਖਰਾਬ ਆ, ਉਹੀ ਗੱਲ ਸਰਕਾਰ ਕੋਲ ਪਹੁੰਚ ਗਈ।
ਉਹ ਗੱਲ ਕੋਈ ਦਬਾਅ ਪਾਉਣ ਵਾਲੀ ਨਹੀਂ। ਤੁਸੀਂ ਕੱਲ੍ਹ ਸਾਡਾ ਇਹ ਜਿਹੜਾ ਧਰਨਾ ਚੱਲਿਆ, ਦੇਖੋ ਕੱਲ੍ਹ ਪੀੜਤ ਲੋਕ ਆਏ ਨੇ, ਤੁਸੀਂ ਉਹ ਸਾਡੀਆਂ ਖਬਰਾਂ ਲਾਈਆਂ। ਜਦੋਂ ਲੋਕ ਆਪ ਖੁਦ ਸਟੇਟਮੈਂਟ ਦਿੰਦੇ ਪੀੜਤ, ਦੱਸੋ ਅਸੀਂ ਕਿਹੜਾ ਬੰਦਾ ਦਬਾਅ ਪਾ ਦੂਗਾ ਪੁਲਿਸ 'ਤੇ? ਆਪਣੀ ਆਪਣੀ ਹਕੀਕਤ, ਗੱਲ ਮੁਕਤਸਰ ਦੀ ਕਰੀਏ, ਗੱਲ ਖੰਨੇ ਦੀ ਕਰੀਏ, ਗੱਲ ਮੋਹਾਲੀ ਪੁਲਿਸ ਦੀ ਕਰੀਏ ਜਾਂ ਕਿਸੇ ਵੀ ਜ਼ਿਲ੍ਹੇ ਦੀ ਕਰੀਏ। ਅੱਛਾ, ਦੂਜੀ ਗੱਲ ਇਹ ਹੈ, ਅਸੀਂ ਇਹ ਸਰਕਾਰਾਂ ਦੇ ਹਮਾਇਤੀ ਨਹੀਂ ਜਿਹੜੀਆਂ ਪਹਿਲਾਂ ਗਈਆਂ, ਅਕਾਲੀਆਂ ਦੇ ਅਸੀਂ ਹਮਾਇਤੀ ਨਹੀਂ, ਕਾਂਗਰਸ ਦੇ ਅਸੀਂ ਹਮਾਇਤੀ ਨਹੀਂ, ਆਪ ਦੇ ਅਸੀਂ ਹਮਾਇਤੀ ਨਹੀਂ ਅਸੀਂ ਤਾਂ। ਲੇਕਿਨ ਜੇ ਕਿਤੇ ਨਾਲ ਧੱਕਾਸ਼ਾਹੀ ਹੁੰਦੀ ਹੈ, ਕੋਈ ਅੱਤਿਆਚਾਰ ਹੁੰਦਾ, ਕੋਈ ਕਰਪਸ਼ਨ ਦੇ ਖਿਲਾਫ ਕੇਸ ਲੜਨਾ ਪੈਂਦਾ, ਅਸੀਂ ਲੜਦੇ ਹਾਂ। ਪਰ ਇਸ ਨੂੰ ਜਿਹੜਾ ਪੱਤਰਕਾਰ ਨੂੰ ਗਲਤ ਜੋੜ ਕੇ ਜਿਹੜਾ ਫਸਾਇਆ ਜਾ ਰਿਹਾ, ਗਲਤ ਜੋੜ ਕੇ ਜਿਹੜਾ, ਤਾਂ ਕਿ ਉਸਨੇ ਪੁਲਿਸ ਦੀਆਂ ਕਈ ਸਟੋਰੀਆਂ।
ਇੱਕ ਇੱਕ ਇਹ ਵੀ ਸਵਾਲ ਆ ਕਿ ਧਰਨਾ ਲੱਗੇ ਨੂੰ ਤਾਂ ਸਾਲ ਹੋ ਗਿਆ, ਪਿਛਲੇ ਸਾਲ ਅਪ੍ਰੈਲ 'ਚ ਲੱਗਿਆ ਸੀ, ਪੁਲਿਸ ਨੂੰ ਹੁਣ ਯਾਦ ਆਈ ਕਿ ਧਰਨੇ ਲਈ ਫੰਡਿੰਗ ਦਿੱਤਾ ਸੀ, ਇਹਦਾ ਨਾਲ ਕੋਈ ਕਹਾਣੀ ਬਣਾਈ ਹੈ?
ਮੈਂ ਕਿਹਾ ਜੀ ਤੱਗੜ ਜੀ ਨੇ ਇਹ ਹੈ ਵੀ ਮੇਰੀ ਸਟੋਰੀ ਤੋਂ ਪਹਿਲਾਂ ਵੀ ਮੈਨੂੰ ਲੱਗਦੀ 3-4 ਸਟੋਰੀਆਂ ਜਿਹੜੀਆਂ ਪੁਲਿਸ ਦੇ ਅਗੇਂਸਟ ਸੀ। ਪੁਲਿਸ ਦੀ ਜਿਹੜੀ ਹੈ ਸਾਰੀ ਹੈ ਖਾਨਾ ਪੂਰਤੀ, ਜਿਹੜੀ ਜਿਵੇਂ ਪੁਲਿਸ ਨਿਰਦੋਸ਼ ਕਰਦੀ ਹੈ, ਪੁਲਿਸ ਕਰਪਸ਼ਨ ਦੇ ਕੇਸ ਹੁੰਦੇ ਆ ਸਾਰੇ, ਮੈਨੂੰ ਲੱਗਦੀ ਲਗਾਤਾਰ ਉਹਨਾਂ ਚਲਾਏ ਆ। ਇਹੀ ਮੈਨੂੰ ਖੁੰਦਕ ਲੱਗਦੀ ਹੈ ਵੀ ਜਿਹੜੀ ਪੁਲਿਸ ਦੇ ਅਫਸਰਾਂ ਦੇ ਖਿਲਾਫ ਉਹਨਾਂ ਜਿਹੜੀਆਂ ਸਟੋਰੀਆਂ ਚਲਾਈਆਂ, ਉਸ ਖੁੰਦਕ ਕਰਕੇ ਪ੍ਰੈਸ ਨੂੰ ਜਿਹੜਾ ਕਹਿੰਦੇ ਨੇ ਅਸੀਂ ਚੌਥਾ ਥੰਬ, ਸਾਡਾ ਜਿਹੜਾ ਚੌਥਾ ਥੰਬ ਪੋਲੀਟੀਕਲ ਬੰਦਿਆਂ ਦਾ, ਸਿਆਸੀ ਬੰਦਿਆਂ ਦਾ ਚੌਥਾ ਥੰਬ ਹੈ, ਉਹਨੂੰ ਖਤਮ ਕਰਨਾ। ਇਹ ਜੇ ਪੱਤਰਕਾਰੀ 'ਤੇ ਹਮਲਾ ਹੋ ਜਾਊਗਾ, ਪੱਤਰਕਾਰ ਕੁਚਲਿਆ ਜਾਊਗਾ, ਦੱਸੋ ਲੋਕਾਂ ਦੀ ਆਵਾਜ਼ ਕੌਣ ਚੱਕੂਗਾ?
ਤੇ ਹੁਣ ਲੱਗਦਾ ਕਿ ਸਰਕਾਰ ਤੇ ਪੁਲਿਸ ਭਾਰੂ ਪੈ ਗਈ।
ਹੁਣ ਸਰਕਾਰ ਦੇ ਜਿਹੜੀ ਪੁਲਿਸ ਭਾਰੂ ਪਾ ਗਈ, ਉਹ ਬੇਬਾਕੀ ਪੁਲਿਸ ਹੋਈ ਵੀ ਹੈ, ਕੋਈ ਕਿਸੇ ਦੀ ਕੋਈ ਮੰਨਦਾ ਨਹੀਂ। ਹਲਕੇ ਦਾ ਵਿਧਾਇਕ ਬੈਠਿਆ ਅੱਖਾਂ ਮੀਚੀ ਸੋਚ ਰਿਹਾ ਅਤੇ ਇੱਥੇ ਦਾ ਕੋਈ DC ਨਹੀਂ, ਕੋਈ ਪ੍ਰਸ਼ਾਸਨ ਨਹੀਂ, ਅਨੁਸ਼ਾਸਨ ਨਹੀਂ। ਜੇਕਰ ਕਹੇ ਤਾਂ ਤੁਹਾਨੂੰ ਅਨੇਕਾਂ ਉਦਾਹਰਨਾਂ ਮੈਂ ਜ਼ਿਲ੍ਹਾ ਮੋਹਾਲੀ ਦੀਆਂ ਦੇ ਸਕਦਾ, ਜਿੱਥੇ ਧੱਕੇਸ਼ਾਹੀ ਹੋਈ ਹੈ, ਜਿੱਥੇ ਲੋਕਾਂ ਦੀਆਂ ਗਰਦਨਾਂ ਵੱਢੀਆਂ ਪਈਆਂ। ਪਿੰਡ ਕੁੰਬੜੇ ਦਾ ਮੁੰਡਾ ਇੱਕ ਗਰਦਨ ਵੱਢੀ ਪਈ ਹੈ, ਉਹਦੇ 'ਚ 10 ਦੋਸ਼ੀ ਨੇ, 8 ਦੋਸ਼ੀ ਫੜ ਲਏ, 2 ਦੋਸ਼ੀ ਨਹੀਂ ਫੜੇ ਹੈਗੇ ਅਤੇ ਕਈ ਪੀਓ ਹੋਏ ਵੇ ਜਿਹੜਾ ਪੀਓ ਨੂੰ ਅਰੈਸਟ ਨਹੀਂ ਕਰਦੇ। ਸਾਡੇ ਚਲਾਨ ਪਏ ਆ 4-4 ਸਾਲ ਦੇ। ਮੇਰੇ ਕੋਲ ਇਹੋ ਜਿਹੇ ਕੇਸ ਹੈਗੇ, ਮੈਂ ਸੰਨ 18 ਦਾ ਜਿਹੜਾ ਇੱਕ ਚਲਾਨ ਪੇਸ਼ ਕਰਾਇਆ 8 ਫੇਸ ਥਾਣੇ ਦਾ, ਜਿਹਦੇ 'ਤੇ ਕੰਡੈਮਡ ਦਾਇਰ ਕਰਨੀ ਪਈ SSP ਦੇ, ਉਹਦੇ ਕੰਡੈਮਡ ਤੋਂ ਬਾਅਦ ਇੱਕ ਚਲਾਨ ਪੇਸ਼ ਹੁੰਦਾ, ਉਹਦੇ 'ਚ 2 SHO ਅਤੇ 3 ASIਆਂ ਨੂੰ SSP Mohali ਹਲਫੀਆ ਬਿਆਨ ਦਾਇਰ ਕਰਦਾ ਵੀ ਇਹਨਾਂ ਦੇ ਖਿਲਾਫ ਵਿਭਾਗੀ ਪੜਤਾਲ ਕਰਨੀ, ਪਰ ਮੁੜ ਕੇ ਵਿਭਾਗੀ ਪੜਤਾਲ ਹੁੰਦੀ ਨਹੀਂ ਹੁੰਦੀ, ਉਹ ਸਾਰਾ ਖਾਨਾ ਪੂਰਤੀ ਵਾਸਤੇ।
ਤੇ ਪੱਤਰਕਾਰ ਰਜਿੰਦਰ ਤੱਗੜ ਮਾਮਲੇ ਦੇ ਵਿੱਚ DGP ਦੇ ਕਹਿਣ ਤੇ DIG madam ਜਿਹੜੀ ਜਾਂਚ ਕਰ ਰਹੇ ਨੇ, ਉਹਨਾਂ ਨੂੰ ਤੁਹਾਡਾ ਕੀ ਸੁਝਾਅ?
ਸਾਨੂੰ ਇਹੀ ਹੈ ਵੀ ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਸਾਰੀ ਪੁਲਿਸ, ਮੈਂ ਤੁਹਾਡੇ ਨਾਲ ਇਹ ਵੀ ਕਹਿਣਾ ਚਾਹੁੰਦਾ ਹਾਂ, ਇਹ ਬਹੁਤ ਵਧੀਆ ਵੀ ਪੁਲਿਸ ਸਾਰੀ ਜਿਹੜੀ ਹੈਗੀ ਉਹ ਸਾਰੀ ਜਿਹੜੀ ਹੈਗੀ ਪੁਲਿਸ ਨਲਾਇਕ ਵੀ ਨਹੀਂ ਹੈ, ਸਾਰੀ ਪੁਲਿਸ ਇੱਕਸਾਰ ਵੀ ਨਹੀਂ ਹੈ, ਸਾਰੀਆਂ ਜਿਹੜਾ ਹੈਗਾ ਕਿਸੇ ਵੀ ਕੰਮ ਦਾ ਬਿਜ਼ਨਸ ਨਹੀਂ ਹੁੰਦਾ। ਵਧੀਆ ਬੰਦੇ ਵੀ ਹੈ ਪੁਲਿਸ 'ਚ, ਚੰਗੇ ਬੰਦੇ ਵੀ ਹੈ ਜਿਹੜੇ ਇਨਸਾਫ ਦੇਣ ਵਾਲੇ ਹੈਗੇ।
ਤੇ ਜਿਨ੍ਹਾਂ ਨੇ ਗਲਤ ਸਰਟੀਫਿਕੇਟਾਂ ਦੇ ਆਧਾਰ ਤੇ ਨੌਕਰੀ ਲਈ ਆ, ਕਿੰਨਿਆਂ ਤੇ ਕਾਰਵਾਈ ਹੋਈ, ਕਿੰਨੇ ਸਰਟੀਫਿਕੇਟ ਸਾਹਮਣੇ ਆ?
ਕਿਸੇ 'ਤੇ ਕੋਈ ਕਾਰਵਾਈ ਨਹੀਂ ਹੋਈ, ਸਿਰਫ ਦਾ ਸਿਰਫ ਮੁੱਖ ਮੰਤਰੀ ਸਾਡਾ ਐਲਾਨ ਕਰਦਾ।
ਨਹੀਂ, ਪਰ ਕਈ ਪ੍ਰਿੰਸੀਪਲ ਜੇਲ੍ਹ ਵੀ ਜਾ ਕੇ ਆਏ ਨੇ, ਦੋ ਚਾਰ ਫੜੇ ਗਏ ਨੇ।
ਮੈਂ ਕਿਹਾ ਜੀ ਉਹਨਾਂ ਨੇ ਜ਼ਮਾਨਤਾਂ ਕਰਾਉਣ ਵਾਸਤੇ ਪੁਲਿਸ ਨੂੰ, ਉਹਨਾਂ ਨੂੰ ਜ਼ਮਾਨਤਾਂ ਕਰਾਉਣ ਵਾਸਤੇ ਉਹਨਾਂ ਦੇ ਡਾਕੂਮੈਂਟ ਗਾਇਬ ਕਰੇ ਆ, ਮੁੜ ਕੇ ਹਾਜ਼ਰ ਨਹੀਂ ਹੋਏ, ਸਟੇਟਸ ਰਿਪੋਰਟਸ ਨਹੀਂ ਵਧੀਆ ਭੇਜੀ ਹੈ,
ਇੱਕ ਗਾਉਣ ਵਾਲੇ ਦਾ ਪਿਓ ਰਿਟਾਇਰ ਹੋਇਆ, ਉਹਦੇ ਨਹੀਂ ਕਾਰਵਾਈ।
ਉਹ ਬਾਹਰ ਭਜਾ ਤਾ, ਉਹਨਾਂ ਨੂੰ ਸਮਾਂ ਦਿੰਦੇ ਵੀ ਤੂੰ ਭੱਜ ਜਾ ਇੱਥੇ ਤੋਂ। ਸਾਡੇ ਕੋਲੇ ਬਹੁਤ ਮੁੜ ਕੇ ਹਲੇ ਭਗਵੰਤ ਮਾਨ ਜੀ ਨੂੰ 2 ਮਹੀਨੇ ਹੋ ਗਏ, ਵਿਧਾਨ ਸਭਾ 'ਚ ਐਲਾਨ ਹੋ ਜਾਂਦਾ। ਸਾਡਾ MLA ਉਹੀ ਆਮ ਆਦਮੀ ਪਾਰਟੀ ਦਾ ਸਾਡਾ MLA ਜਿਹੜਾ ਅਮਰਤ ਰਤਨ ਜੀ, ਉਹਨੇ ਆਵਾਜ਼ ਚੱਕੀ ਹੈ, ਉਹ ਵੀ ਆਮ ਆਦਮੀ ਪਾਰਟੀ 'ਚ, ਅਸੀਂ MLA ਨੂੰ ਮਾੜਾ ਨਹੀਂ ਕਹਿੰਦੇ, ਜਿਹਨੇ ਸਾਡਾ ਕੁਆਚਨ ਲਵਾ ਕੇ ਉੱਥੇ ਸਾਡੀ ਆਵਾਜ਼ ਚੱਕੀ ਹੈ। ਪਰ ਲੇਕਿਨ ਅੱਜ ਤੱਕ ਨਾ ਕੋਈ ਨੋਟੀਫਿਕੇਸ਼ਨ ਹੋਇਆ, ਨਾ ਕੋਈ ਫੜਿਆ, ਨਾ ਕੋਈ FIR ਦਰਜ ਹੋਈ। ਸਿਰਫ ਦਾ ਸਿਰਫ ਇਹ ਖਾਨਾ ਪੂਰਤੀ ਵਾਸਤੇ, ਲੋਕ ਸਭਾ ਦਾ ਇਲੈਕਸ਼ਨ ਹੈ, ਇਹ ਲੋਕਾਂ ਨੂੰ ਭੁਲਾਉਣੇ ਵਾਸਤੇ, ਟਿਕਾਣੇ ਵਾਸਤੇ ਇਹ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ ਨੇ।
ਇੱਕ ਜਿਹੜਾ ਫੇਜ਼ 1 ਥਾਣੇ 'ਚ ਪਰਚਾ ਦਰਜ ਹੋਇਆ ਤੁਹਾਡੇ ਧਰਨੇ ਨੂੰ ਲੈ ਕੇ, ਉਹ 'ਚ ਲਿਖਿਆ ਹੋਇਆ ਵੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ, ਇਹ ਬੰਦਿਆਂ ਨੇ ਧਰਨਾ ਲਗਵਾਇਆ, ਸਪਾਂਸਰਡ ਕੀਤਾ ਧਰਨਾ, ਪਰੇਸ਼ਾਨੀ ਹੁੰਦੀ ਸੀ ਉਸ ਧਰਨੇ ਕਾਰਨ?
ਜਦੋਂ ਉਹਦੇ 'ਚ ਕੋਈ ਪਰੇਸ਼ਾਨੀ ਨਹੀਂ ਜੀ, ਉਹ ਸਿਰਫ ਇੱਕ ਬਰਾਂਡੇ 'ਚ ਬੈਠੇ ਸੀ। ਬਰਾਂਡੇ 'ਚ ਜਿਹੜਾ ਆਪਣਾ ਵੈਲਫੇਅਰ ਜਿਹੜਾ ਹੈ ਤਾਂ ਉਹਦਾ ਡਾਇਰੈਕਟਰ ਦਾ, ਸੋਸ਼ਲ ਵੈਲਫੇਅਰ ਦਾ, ਉਹਦੇ ਬਰਾਂਡੇ 'ਚ ਬੈਠੇ ਸੀ।
ਸੋਸ਼ਲ ਵੈਲਫੇਅਰ।
ਉਹ ਤਾਂ ਥੱਲੇ ਹੀ ਬੈਠੇ ਸੀ ਦਰੀਆਂ ਵਿਛਾ ਕੇ। ਅਸੀਂ ਇੱਥੇ ਜਿਹੜੇ ਬੈਠੇ ਹਾਂ, ਇੱਥੇ ਵੀ ਅਸੀਂ ਇੱਕ ਸਾਈਡ 'ਚ ਜਿਹੜਾ ਸਲਿੱਪ ਰੋਡ ਹੈ ਬੰਦ ਪਿਆ ਹੈਗਾ, ਇੱਥੇ ਕਿਸੇ ਨੂੰ ਦਿੱਕਤ ਨਹੀਂ ਕਰਦੇ। ਸਿਰਫ ਜਦੋਂ ਕੋਈ ਐਕਸ਼ਨ ਕਰਨਾ ਜਾਂ ਕੋਈ ਕਾਰਵਾਈ ਕਰਨੀ, ਅਸੀਂ ਖਬਰ ਦੇਣੀ ਹੈ ਤਾਂ 10-20 ਮਿੰਟ ਕਿਤੇ ਜਾ ਕੇ ਚੌਂਕ 'ਚ ਅਸੀਂ ਪਿੱਟ ਸਿਆਪਾ ਕਰ ਦਿੰਦੇ। ਹੋਰ ਸਾਡੇ ਕੋਲੇ ਅਸੀਂ ਸਾਨੂੰ ਲੋਕ ਪਬਲਿਕ ਨੂੰ ਅਸੀਂ ਲੋਕਾਂ ਨੂੰ ਥੋੜ੍ਹੀ ਤੰਗ ਕਰਨਾ।
ਤੇ ਹੁਣ ਤੱਕ ਕਿਸੇ ਧਰਨਾਕਾਰੀ ਤੇ, ਜਿਹੜੇ ਧਰਨਾਕਾਰੀ ਨੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵਾਲੇ, ਕੋਈ ਕਾਰਵਾਈ ਹੋਈ ਆ?
ਕੋਈ ਕਾਰਵਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਈ। ਸਿਰਫ ਕਾਰਵਾਈ ਸਾਡੇ ਤੇ ਹੋਈ ਹੈ, ਮੇਰੇ ਤੇ ਤੇ ਮੇਰੇ ਘਰ ਵਾਲੀ ਤੇ ਇੱਕ ਪਰਚਾ ਦਰਜ ਕਰਦਾ ਥਾਣਾ ਫੇਸ 8 ਦੀ ਪੁਲਿਸ ਨੇ ਵੀ ਇਹਨਾਂ ਨੇ ਜੀ ਜਿਹੜਾ ਹੈ ਅਨੁਸ਼ਾਸਨ ਪ੍ਰਸ਼ਾਸਨ ਭੰਗ ਕੀਤਾ ਤੇ ਇੱਥੇ ਖੱਲਾਂ ਗੇਰਦੀਆਂ ਜੀ, ਉਹ ਫਲਾਣਾ ਕਰਦੇ ਆ ਜੀ।
ਅੱਛਾ,
ਇੱਥੇ 7 ਵਜੇ ਦੀ ਲਾਈਟਾਂ ਕੋਲੇ ਸਾਡੇ ਕੋਲੇ ਤਾਂ ਪਰਚਾ ਹੋਇਆ।
ਉਹ ਕਿੰਨਾ ਕੀ ਪ੍ਰੋਗਰਾਮ ਸੀ ਤੁਹਾਡਾ ਉਹ?
ਹੋਰ ਇਹ ਸੀ ਵੀ ਅਸੀਂ ਸਰਕਾਰ ਨੂੰ ਅਲਟੀਮੇਟਮ ਦਿੰਦੇ ਆ ਰਹੇ ਹਾਂ, ਡੀਜੀਪੀ ਨੂੰ ਮਿਲ ਕੇ ਆਏ, ਏਡੀਜੀਪੀ ਨੂੰ ਮਿਲ ਕੇ ਆਏ, ਐਸਸੀ ਕਮਿਸ਼ਨ ਨੂੰ ਮਿਲ ਕੇ ਆਏ, ਲਿਖਤੀ ਕੰਪਲੇਂਟਾਂ ਦਈਆਂ ਵੀ ਜੇਕਰ ਸਾਡੀ ਨਹੀਂ ਸੁਣਾਈ ਹੁੰਦੀ ਤਾਂ ਅਸੀਂ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਕਰਾਂਗੇ, ਕੂੜਾ ਗੇਰਾਂਗੇ ਜੀ। ਵਿੱਚ ਬਾਲਮੀਕ ਬਰਾਦਰੀ ਵਾਲੇ ਸਾਡੇ ਭਾਈਚਾਰਾ ਸੀ, ਜਿਹੜੇ ਸ਼ੌਚਾਲਿਆ ਕਰਮਚਾਰੀ ਸੀ, ਉਹਨਾਂ ਨੇ ਵੀ ਐਲਾਨ ਕੀਤਾ ਸੀ। ਅਸੀਂ ਉਹ ਸਾਰਾ ਜਿਹੜਾ ਹੈਗਾ ਇੱਥੇ ਪ੍ਰੋਗਰਾਮ ਰੱਖਿਆ ਸੀ, ਜਿਸ ਤੋਂ ਬਾਅਦ ਹੀ ਵਿਧਾਨ ਸਭਾ 'ਚ ਮਾੜੀ ਮੋਟੀ ਕੋਈ ਹਿੱਲ ਜੁਲ ਹੋਈ ਹੈ। ਪਰ ਲੇਕਿਨ ਉਹਨਾਂ ਦੇ ਖਿਲਾਫ ਤਾਂ ਕਾਰਵਾਈ ਪਤਾ ਨਹੀਂ ਕਦ ਹੋਣੀ ਹੈ ਕਦ ਨਹੀਂ। ਪਰ ਸਾਡੇ ਤੇ ਜਿਹੜਾ ਅਸੀਂ ਕਾਰਵਾਈ ਮੰਗਦੇ ਹਾਂ, ਮੇਰੇ ਤੇ ਤੇ ਮੇਰੇ ਘਰ ਵਾਲੀ ਤੇ ਪਰਚਾ ਕਰਤਾ ਵੀ ਬਾਕੀ ਅਣਪਛਾਤੇ ਸੀ, ਇਹ ਦੋ ਬੰਦੇ ਪਛਾਣੇ ਗਏ ਜੀ। ਜਦ ਕਿ 150 ਬੰਦੇ ਦੀ ਵੀਡੀਓ ਬਣੀ ਹੈ, ਮੂਵੀ ਬਣੀ ਹੈ, ਸਾਰੇ ਅਖਬਾਰਾਂ 'ਚ 15 15 20 20 ਬੰਦਿਆਂ ਦੇ ਨਾਂ ਵੀ ਲਿਖੇ ਗਏ, ਸਾਰੇ ਮੋਤਬਰ ਬੰਦੇ ਸੀ। ਪਰ ਇਹ ਕਹਿੰਦੇ ਜੀ ਅੱਛਾ, ਉਸ ਧਰਨੇ ਨੂੰ ਲੈ ਕੇ ਇੱਥੇ ਡੀਐਸਪੀ ਬੱਲ ਆਇਆ। ਉਹ ਤੋਂ ਬਾਅਦ ਜਦੋਂ ਐਸਐਸਪੀ ਦਫ਼ਤਰ ਦਾ ਘਿਰਾਓ ਰੱਖਿਆ, ਬੱਲ ਸਾਨੂੰ ਕਹਿ ਕੇ ਗਿਆ ਵੀ ਤੁਹਾਡਾ ਪਰਚਾ ਜਿਹੜਾ ਕੈਂਸਲ ਕਰਿਆ ਜਾਊਗਾ। ਹੁਣ ਇਹ ਆਪਣਾ ਐਸਪੀ ਹਰਵੀਰ ਸਿੰਘ ਅਟਵਾਲ ਜੀ ਕੋਲੇ ਕੰਪਲੇਂਟ ਪਈ ਹੈ, ਡੇਢ ਮਹੀਨਾ ਹੋ ਗਿਆ। ਉਹਨਾਂ ਨੇ ਮੇਰੇ ਤੋਂ 10 ਦਿਨ ਮੰਗੇ ਸੀ, 15 ਦਿਨ ਮੰਗੇ ਸੀ, ਹਫਤਾ ਮੰਗਿਆ ਸੀ, ਪਰ ਡੇਢ ਮਹੀਨਾ ਹੋ ਗਿਆ, ਉਸ ਐਸਪੀ ਨੇ ਸਾਡੀ ਕੋਈ ਵੀ ਹਾਲੇ ਤੱਕ ਸੁਣਾਈ ਨਹੀਂ ਕਰੀ, ਨਾ ਪਰਚਾ ਕੈਂਸਲ।
ਤੇ ਚੋਰਾਂ ਖਿਲਾਫ ਕੋਈ ਕਾਰਵਾਈ ਨਹੀਂ? ਤਿੰਨ ਤਿੰਨ ਬੰਦੇ ਫੰਡ ਦੇਣ ਵਾਲਿਆਂ ਖਿਲਾਫ ਦੋ
ਚੋਰਾਂ ਖਿਲਾਫ ਕਾਰਵਾਈ ਨਹੀਂ ਕਰਦੇ। ਜਿਹੜੀ ਸਾਡੀ ਅਸੀਂ ਮੰਗ ਰਹੇ ਹਾਂ, ਚੋਰਾਂ ਦੇ ਖਿਲਾਫ ਕਾਰਵਾਈ ਮੰਗ ਰਹੇ ਹਾਂ, ਉਹਨਾਂ ਦੇ ਖਿਲਾਫ ਪਰਚੇ ਜ਼ਰੂਰ ਹੋ ਜਾਂਦੇ ਆ ਇੱਥੇ ਆ।
ਓਕੇ, ਜਿਹੜੇ ਇਨਸਾਫ ਮੰਗਦੇ ਉਹਨਾਂ ਦੇ ਪਰਚਾ, ਜਿਹੜੇ ਦੋਸ਼ੀ ਨੇ ਉਹਨਾਂ ਦੇ ਪਰਚਾ।
ਉਹਨਾਂ ਦੇ ਕੋਈ ਪਰਚਾ ਨਹੀਂ।
ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਅਪੀਲ ਹੈ ਤੁਹਾਡੀ?
ਮੁੱਖ ਮੰਤਰੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਦ ਕਿ ਸਰਕਾਰ ਆਉਣ ਤੋਂ ਪਹਿਲਾਂ ਮੈਂ ਵੀ ਖੁਦ 3 ਸਾਲ ਇਸ ਪਾਰਟੀ 'ਚ ਕੰਮ ਕਰਿਆ, ਇਹ ਇਹਨਾਂ ਦੇ ਝੰਡੇ ਲਾਏ, ਬੈਨਰ ਲਾਏ, ਪੋਸਟਰ ਲਾਏ। ਇਹਨਾਂ ਕਰਕੇ ਮੇਰੇ ਤੇ 2014 'ਚ ਜਿਹੜਾ ਹੁਣ ਪਰਚਾ ਚੱਲ ਰਿਹਾ, ਉਹ 2014 'ਚ ਮੇਰੇ ਤੇ ਪਰਚਾ ਹੋਇਆ ਸੀ। ਹਿੰਮਤ ਸਿੰਘ ਸ਼ੇਰਗਿੱਲ ਨੇ ਇੱਥੋਂ ਇਲੈਕਸ਼ਨ ਲੜਿਆ ਸੀ ਵਿਧਾਨ ਸਭਾ ਆਪਣਾ ਲੋਕ ਸਭਾ ਦਾ। ਉਹਦੀ ਮੈਂ ਮੂਲ ਤੌਰ ਤੇ ਸਾਡੇ ਕੋਲੇ ਕਟਿੰਗਾਂ ਪਈਆਂ ਅਖਬਾਰਾਂ ਦੀਆਂ, ਟੀਵੀ ਚੈਨਲਾਂ ਦੀਆਂ ਖਬਰਾਂ ਪਈਆਂ ਉਸ ਟਾਈਮ ਦੀਆਂ, ਤਾਂ ਕਿ ਮੈਂ ਅਗਵਾਈ ਕਰਕੇ 3 ਸਾਲ ਇਸ ਪਾਰਟੀ ਦੇ ਪਿੱਛੇ ਫਿਰੇ। ਪਰ ਜਦ ਹੌਲੀ ਹੌਲੀ ਸਾਨੂੰ ਇਸ ਪਾਰਟੀ ਦੀ ਹਕੀਕਤ ਅਸਲੀਅਤ ਪਤਾ ਲੱਗੀ 2017 'ਚ, ਜਦੋਂ ਮੈਂ ਇਲੈਕਸ਼ਨ ਵੀ ਲੜਨਾ ਚਾਹਿਆ, ਇੱਥੋਂ ਟਿਕਟ ਵੀ ਮੰਗੀ, ਪਰ ਮੈਨੂੰ ਕਹਿਣ ਲੱਗੇ ਵੀ ਤੁਸੀਂ ਚਮਕੌਰ ਸਾਹਿਬ ਤੋਂ ਟਿਕਟ ਲੈ ਲਓ ਜੀ, ਫੰਡਿੰਗ ਦੱਸੋ ਕਿੰਨੀ ਦਿੰਦੇ ਆ। ਸਾਡੀ 3-4 ਬੰਦਿਆਂ ਦੀ ਬੋਲੀ ਕਰਾ ਲਈ, ਮੈਂ 15 ਲੱਖ ਕਿਹਾ, ਤਰਸੇਮ ਗੰਧੋ ਨੇ 5 ਲੱਖ ਕਿਹਾ, 35 ਲੱਖ ਰੁਪਏ 'ਚ ਟਿਕਟ ਸ਼ਾਇਦ ਚਰਨਜੀਤ ਚੰਨੀ ਨੇ ਕਿਸੇ ਨੇ ਹੋਰ ਨੇ ਲੈ ਲਈ ਸੀ।
ਉਹਦੀ ਬੋਲੀ ਹੋਈ ਟਿਕਟ ਦੀ ਬਕਾਇਦਾ ਮੇਰੇ ਕੋਲ ਮੰਗ ਪੱਤਰ ਪਿਆ 100 ਪੇਜ ਦਾ, ਜਿਹੜਾ ਮੈਂ ਕੇਜਰੀਵਾਲ ਜੀ ਨੂੰ ਭੇਜਿਆ ਸੀ। ਉਹਦਾ ਸਕੈਨ ਕਰਿਆ, ਹਿੰਦੀ 'ਚ ਲਿਖਿਆ, ਇੰਗਲਿਸ਼ 'ਚ ਲਿਖਿਆ, ਉਹ ਸਕੈਨ ਕਰਕੇ ਮੇਰੇ ਕੋਲ 100 150 ਪੇਜ ਦਾ ਮੈਂ ਸਕੈਨ ਕਰਕੇ।
ਤੇ ਪੈਸੇ ਮੰਗੇ ਕਿਹਨੇ ਸੀ?
ਪੈਸੇ ਜਿਹੜੇ ਸਾਡੇ ਕੋਲੇ ਦੇਵ ਮਾਨ ਜੀ ਤਿੰਨ ਚਾਰ ਬੰਦੇ ਆਏ ਸੀ, ਚਾਰ ਬੰਦੇ ਜਿਹੜੀ ਸਾਡੀ ਇਹਨੂੰ ਦੇਖਦੇ ਸੀ ਆਪਣਾ ਐਸਸੀ ਨੂੰ, ਐਸਸੀ ਮੋਰਚੇ ਦੇ ਜਿਹੜੇ ਤਿੰਨ ਚਾਰ ਅਹੁਦੇਦਾਰ ਤੇ, ਉਹ ਕਹਿੰਦੇ ਜੀ ਪਾਰਟੀ ਨੂੰ ਫੰਡਿੰਗ ਦੇਣੀ ਪੈਣੀ, ਪਾਰਟੀ ਦੀ ਜੇ ਫੰਡਿੰਗ ਹੁਣ ਨਹੀਂ ਹੁੰਦੀ, ਅਸੀਂ ਜਿਹੜੀ 34 ਸੀਟਾਂ ਦੀ ਸਿਫਾਰਸ਼ ਅਸੀਂ ਕਰਨੀ ਹੈ, ਇੱਥੋਂ ਤੁਹਾਡੀ ਟਿਕਟ ਨਹੀਂ ਬਣਦੀ, ਤੁਸੀਂ ਜਨਰਲ ਤਾਂ ਸਾਈਡ 'ਤੇ ਲੜ ਨਹੀਂ ਸਕਦੇ, ਐਸਸੀ ਜਾਂ ਰਿਜ਼ਰਵ ਹੈਗੇ, ਚਮਕੌਰ ਸਾਹਿਬ 'ਤੇ ਤੁਸੀਂ ਲੜ ਸਕਦੇ ਹੋ।
ਉਹ ਆਏ, ਠੀਕ ਹੈ।
ਚਮਕੌਰ ਸਾਹਿਬ ਦੱਸੋ ਜੀ ਕਿੰਨੇ ਪੈਸੇ ਦਿੰਦੇ ਹੋ ਕਿ ਟਿਕਟ ਵਿਕੀ ਹੈ।
ਤੇ ਵਿਕੀ ਟਿਕਟ
ਉਸ ਨੂੰ ਦੇਖ ਕੇ ਅਸੀਂ 2017 'ਚ ਡਾਕਟਰ ਧਰਮਵੀਰ ਗਾਂਧੀ ਨੇ ਇੱਕ ਪੰਜਾਬ ਫਰੰਟ ਬਣਾਇਆ ਸੀ। ਮੈਂ ਵਿਧਾਨ ਸਭਾ ਦਾ ਇਲੈਕਸ਼ਨ ਮੋਹਾਲੀ ਤੋਂ ਡਾਕਟਰ ਧਰਮਵੀਰ ਗਾਂਧੀ ਵੱਲੋਂ ਲੜਿਆ। ਇਹ ਸਾਰੇ ਅਸੀਂ ਸਾਰੇ ਜਿਹੜੇ ਪਾਰਟੀ ਉਸ ਟਾਈਮ ਛੱਡ ਗਏ ਸੀ।
ਤੇ ਲੋਕਾਂ ਨੇ ਬਦਲਾਅ ਦੇ ਨਾਂ ਤੇ ਸਰਕਾਰ ਬਣਾਈ ਸੀ, ਬਦਲਾਅ ਕਿੰਨਾ ਕੁ ਨਜ਼ਰ ਆ ਰਿਹਾ?
ਬਦਲਾਅ ਦੇ ਨਾਂ 'ਤੇ ਸਰਕਾਰ ਬਣਾਈ ਸੀ, ਪਰ ਲੋਕਾਂ ਨੇ ਇਹਨਾਂ ਨੇ ਸਿਸਟਮ ਇਹ ਸਾਰਾ ਜਿਹੜਾ ਹੈ ਲੈਣ ਦੇਣ ਵਾਲਾ ਬਦਲਤਾ। ਹੁਣ ਜਿਹੜੇ ਰੇਟ ਹੈ ਕਰਪਸ਼ਨ ਕੇ, ਚਾਹੇ ਡੀਸੀ ਦਫ਼ਤਰ ਦੀ ਗੱਲ ਕਰ ਲਓ, ਤਹਿਸੀਲਾਂ ਦੀ ਗੱਲ ਕਰ ਲਓ, ਵਿਰਾਸਤ ਦੇ ਇੰਤਕਾਲਾਂ ਦੀ ਗੱਲ ਕਰ ਲਓ, ਉੱਥੇ ਜਿਹੜਾ ਨਾਰਮਲ ਕੰਮ ਹੋ ਜਾਂਦੇ ਸੀ ਲੋਕਾਂ ਦੇ, ਹੁਣ 10-10 ਗੁਣਾ ਰੇਟ ਵੱਧ ਗਏ ਕਰਪਸ਼ਨ ਦੇ, 10-10 ਗੁਣਾ ਰੇਟ ਵੱਧ ਗਏ।
ਠੀਕ ਹੈ।